ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਜਾਬ ਵਿਧਾਨ ਸਭਾ ਤੋਂ। ਪੰਜਾਬ ਵਿਧਾਨ ਸਭਾ ਦੇ ਵਿੱਚ ਜੋ ਕੁਝ ਵਾਪਰਿਆ ਉਹਨੂੰ ਆਪਾਂ ਪਹਿਲੂ ਦਰ ਪਹਿਲੂ ਸਮਝਣ ਦੀ ਤੇ ਹਰ ਐਪੀਸੋਡ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਸ਼ੁਰੂਆਤ ਕਾਗਜ਼ੀ ਸ਼ੇਰਾਂ ਤੋਂ ਕਰ ਲਈਏ ਜਿਹੜੇ ਵਿਧਾਨ ਸਭਾ ਦੇ ਵਿੱਚ ਦਹਾੜੇ ਨੇ ਜੀ।
ਪ੍ਰਵੀਨ ਜੀ, ਕੱਲ੍ਹ ਦਾ ਦਿਨ ਬੜਾ ਅਹਿਮ ਸੀ।
ਜੀ।
ਪੰਜਾਬ ਸਰਕਾਰ ਵੱਲੋਂ ਕੇਂਦਰ ਦੀ ਯੋਜਨਾ ਨੂੰ ਨਕਾਰਨ ਦੇ ਲਈ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀ।
ਹੂੰ
ਕਿਹਾ ਜਾ ਰਿਹਾ ਕਿ ਜੀ ਕਿ ਕੇਂਦਰ ਨੇ ਮਨਰੇਗਾ ਦਾ ਰੂਪ ਬਦਲ ਕੇ ਜੀ ਰਾਮ ਜੀ ਦੇ ਰੂਪ ਦੇ ਵਿੱਚ ਸਾਹਮਣੇ ਲਿਆਂਦਾ ਹੈ।
ਜੀ।
ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਉਹ 'ਚ ਉਹਦੀ ਆਤਮਾ ਮਾਰਤੀ, ਇਸ ਲਈ ਮਤਲਬ ਕਿ ਉਸ ਪੁਰਾਣੀ ਯੋਜਨਾ ਦੀ ਬਹਾਲੀ ਦੀ ਜ਼ਰੂਰਤ ਹੈ। ਅਸਲ 'ਚ ਕੇਂਦਰ ਨੇ ਦਿਖਾਉਣ ਨੂੰ ਇਹ ਦਿਖਾਇਆ ਕਿ ਅਸੀਂ ਮਨਰੇਗਾ ਨਵੇਂ ਰੂਪ 'ਚ ਲੈ ਕੇ, ਅਸਲ 'ਚ ਪੁਰਾਣਾ ਮਨਰੇਗਾ ਖਤਮ ਕਰਕੇ ਯੋਜਨਾ ਹੀ ਨਵੀਂ ਹੈ,
ਹੂੰ
ਉਹ ਖਤਮ ਤੇ ਹੁਣ ਇਹ ਨਵੀਂ ਯੋਜਨਾ ਅਗਲੇ ਆਪਣੇ ਤਰੀਕੇ ਨਾਲ ਲੈ ਕੇ ਆਏ ਨੇ।
ਹੂੰ ਜੀ।
ਹੁਣ ਇਸ ਦੇ ਵਿਰੋਧ ਦੇ ਵਿੱਚ ਸੈਸ਼ਨ ਬੁਲਾਇਆ ਗਿਆ, ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਜਿਹਦੇ ਵਿੱਚ ਇਹਦੇ ਉੱਤੇ ਚਰਚਾ ਹੋਣੀ ਸੀ।
ਹੂੰ ਹੂੰ
ਤੁਸੀਂ ਦਰੁਸਤ ਫਰਮਾਇਆ ਕਿ ਕਾਗਜ਼ੀ ਸ਼ੇਰ ਦਹਾੜੇ, ਕਾਗਜ਼ੀ ਸ਼ੇਰਾਂ ਨਾਲ ਲੜਾਈ ਨਹੀਂ ਜਿੱਤੀ ਜਾ ਸਕਦੀ, ਉਹਨਾਂ ਦੀ ਦਹਾੜ ਨਾਲ ਡਰਾਇਆ ਨਹੀਂ ਜਾ ਸਕਦਾ।
ਜੀ ਜੀ ਬਿਲਕੁਲ। ਹੂੰ
ਜਿਸ ਤਰ੍ਹਾਂ ਕੇਂਦਰ ਹਮਲਾਵਰ ਹੈ ਸੂਬਿਆਂ ਦੇ ਉੱਤੇ, ਉਸ ਦੇ ਲਈ ਤੁਹਾਨੂੰ ਅੱਜ ਵਿਧਾਨ ਸਭਾ ਦੇ ਵਿੱਚੋਂ ਕੋਈ ਰਾਜਨੀਤਿਕ ਲੜਾਈ ਦਾ ਐਲਾਨ ਕਰਨਾ ਸੀ, ਰਾਜਨੀਤਿਕ ਜੰਗ ਦਾ ਐਲਾਨ ਕਰਨਾ ਸੀ।
ਹੂੰ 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 ਹੂੰ
ਉੱਥੇ ਮੈਨੂੰ ਸਭ ਤੋਂ ਵੱਡੀ ਜਿਹੜੀ ਹੈਰਾਨੀ ਹੋਈ ਇਸ ਗੱਲ ਦੀ ਹੋਈ ਕਿ ਇੱਕ ਸੌ ਸਤਾਰਾਂ ਐਮ ਐਲ ਏ ਸੀ।
ਹਾਂਜੀ।
ਪੰਜਾਬ ਦੀ ਵਿਧਾਨ ਸਭਾ ਦਾ ਮਤਲਬ ਇਹ ਹੈ ਕਿ ਸਾਰਾ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀਆਂ ਧਿਰਾਂ ਕੇਂਦਰ ਮੂਹਰੇ ਪੰਜਾਬ ਦਾ ਪੱਖ ਰੱਖਣਗੀਆਂ।
ਹੂੰ
ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਵੀ ਐਮ ਐਲ ਏ ਤੱਥਾਂ ਸਮੇਤ ਇਸ ਯੋਜਨਾ ਦੇ ਖਿਲਾਫ, ਇਸ ਯੋਜਨਾ ਦੀਆਂ ਨਾਕਾਮੀਆਂ, ਇਸ ਨਵੀਂ ਯੋਜਨਾ ਦੀਆਂ ਨਲਾਇਕੀਆਂ ਉਜਾਗਰ ਨਹੀਂ ਕਰ ਸਕਿਆ।
ਹੂੰ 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 ਜੀ।
ਇੱਕ ਵੀ ਵਿਧਾਇਕ ਪੁਰਾਣੀ ਯੋਜਨਾ ਕਿਉਂ ਸਾਨੂੰ ਚਾਹੀਦੀ ਹੈ, ਉਸ ਦੀ ਕੀ ਲੋੜ ਹੈ, ਉਸ ਦਾ ਸਾਡੇ ਤੇ ਕੀ ਫਾਇਦਾ ਸੀ, ਨਵੀਂ ਦਾ ਕੀ ਨੁਕਸਾਨ ਹੋਣਾ, ਇੱਕ ਵੀ ਐਮ ਐਲ ਏ ਇਹਨੂੰ ਤੱਥਾਂ ਸਮੇਤ ਸਾਹਮਣੇ ਨਹੀਂ ਰੱਖ ਸਕਿਆ।
ਹੂੰ ਹੂੰ ਜੀ ਸਹੀ।
ਵਿਰੋਧੀ ਧਿਰ ਦੇ ਕਿਸੇ ਪਾਰਟੀ ਚੋਂ ਦੇਖ ਲਓ, ਸੱਤਾਧਾਰੀ ਧਿਰ ਦਾ ਕੋਈ ਐਮ ਐਲ ਏ ਦੇਖ ਲਓ, ਮੰਤਰੀ ਦੇਖ ਲਓ, ਖੁਦ ਮੁੱਖ ਮੰਤਰੀ ਨੂੰ ਦੇਖ ਲਓ ਕਿ ਕੋਈ ਤੁਹਾਨੂੰ ਇਹ ਲੱਗਿਆ ਹੋਵੇ ਕਿ ਜਿਹੜਾ ਮਨਰੇਗਾ ਦੇ ਉੱਤੇ ਜਾਂ ਨਵੀਂ ਯੋਜਨਾ ਜੀ ਰਾਮ ਜੀ ਦੇ ਉੱਤੇ ਤਿਆਰੀ ਕਰਕੇ ਆਇਆ ਹੋਵੇ,
ਹੂੰ ਸਹੀ ਹੈ।
ਜਾਂ ਤਿਆਰੀ ਤੋਂ ਵੀ ਗਾਂਹ ਇਹਨਾਂ ਦੀ ਇਸ ਵਿਸ਼ੇ ਨੂੰ ਲੈ ਕੇ, ਇਸ ਫਿਕਰ ਨੂੰ ਲੈ ਕੇ ਕਿ ਇਹ ਪੰਜਾਬ ਲਈ ਕਿੰਨੀ ਮਾਰ ਵੱਜੂਗੀ ਨਵੀਂ ਯੋਜਨਾ ਦੀ ਜਾਂ ਪੁਰਾਣੀ ਦਾ ਕੀ ਨੁਕਸਾਨ ਹੋਊਗਾ, ਉਹਦੇ ਉੱਤੇ ਕਿੰਨੇ ਕੁ ਗੰਭੀਰ ਸੀ, ਇਹਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਜਾਂਦਾ ਕਿ ਮੰਤਰੀ ਸਾਹਿਬ ਮਤਾ ਪੇਸ਼ ਕਰਨ ਲਈ ਖੜੇ ਹੋਏ
ਹੂੰ ਠੀਕ ਹੈ ਜੀ।
ਕਿ ਜੀ ਮੈਂ ਅੱਜ ਜੀ ਰਾਮ ਜੀ ਜੀ ਦੇ ਖਿਲਾਫ ਜਾਂ ਇਸ ਨੂੰ ਰੱਦ ਕਰਕੇ ਪੁਰਾਣੀ ਮਨਰੇਗਾ ਲਿਆਉਣ ਦੇ ਲਈ ਮਤਾ ਰੱਖਦਾ।
ਸਪੀਕਰ ਸਾਹਿਬ, ਮਤਾ ਤਾਂ ਬਹੁਤ ਲੰਬਾ ਹੈ ਜੀ, ਮੈਂ ਕੁਝ ਲਾਈਨਾਂ ਪੜ੍ਹ ਕੇ ਰੱਖ ਦਿੰਦਾ ਜੀ। ਚਲੋ ਜੀ,
ਠੀਕ ਹੈ, ਹੂੰ, ਤਿਆਰੀ ਦੇਖ ਲਓ।
ਮਤਲਬ ਜਿਸ ਵਿਸ਼ੇ ਤੇ ਤੁਸੀਂ ਸੈਸ਼ਨ ਬੁਲਾਇਆ,
ਹੂੰ, ਬਿਲਕੁਲ ਸਹੀ,
ਤੁਸੀਂ ਉਸ ਵਿਸ਼ੇ ਦਾ ਮਤਾ ਪੜ੍ਹਨ ਦੇ ਲਈ ਵੀ ਤਕਲੀਫ ਹੋ ਰਹੀ ਹੈ ਤੁਹਾਨੂੰ,
ਸਹੀ ਹੈ, ਬਿਲਕੁਲ।
ਤੁਸੀਂ ਉਹ ਮਤਾ ਵੀ ਪੂਰਾ ਨਹੀਂ ਪੜ੍ਹ ਪਾ ਰਹੇ, ਪੜ੍ਹਨਾ ਨਹੀਂ ਚਾਹੁੰਦੇ।
ਹੂੰ
ਤੁਸੀਂ ਠੀਕ ਹੈ ਕਹੋਗੇ ਜੀ ਕਿ ਸਾਰੇ ਮੈਂਬਰਾਂ ਨੂੰ ਕਾਪੀਆਂ ਵੰਡਤੀਆਂ ਸੀ ਜੀ, ਮੀਡੀਆ ਕੋਲ ਕਾਪੀ ਚੱਲ ਗਈ ਸੀ ਜੀ, ਵੀ ਜਿਹੜਾ ਪੰਜਾਬ ਤੁਹਾਨੂੰ ਲਾਈਵ ਦੇਖ ਰਿਹਾ, ਜਿਹਨੇ ਟੀਵੀ ਰਾਹੀਂ ਸਮਝਣਾ, ਜਿਹਨੇ ਸੋਸ਼ਲ ਮੀਡੀਆ ਰਾਹੀਂ ਦੇਖਣਾ, ਜਿਹਨੂੰ ਸੁਣ ਕੇ ਪਤਾ ਲੱਗਣਾ ਹੈ, ਉਹਨਾਂ ਲਈ ਤੁਸੀਂ ਕੀ ਕੀਤਾ ਜੀ?
ਹੂੰ ਹੂੰ ਸਹੀ ਹੈ। ਹੂੰ ਹੂੰ ਹੂੰ
ਪਤਾ ਸਭ ਨੂੰ ਕਿ ਕਾਗਜ਼ਾਂ ਦੇ ਵਿੱਚ ਤੁਸੀਂ ਬਥੇਰਾ ਕੁਝ ਲਿਖਿਆ ਹੋਊਗਾ, ਪਰ ਕੇਂਦਰ ਦੇ ਖਿਲਾਫ ਜਨਤਕ ਤੌਰ ਤੇ ਬੋਲਣ ਤੋਂ ਬਚਣ ਦੇ ਲਈ ਪੂਰਾ ਮਤਾ ਨਹੀਂ ਪੜਿਆ।
ਹੂੰ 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 ਸਹੀ ਹੈ।
ਫਿਰ ਤੁਹਾਡੇ ਧਿਆਨ ਚ ਹੋਣਾ ਕਿ ਇਜਲਾਸ ਬੁਲਾਏ ਜਾਣ ਦੇ ਦਰਮਿਆਨ ਕੇਂਦਰ ਨੇ ਹੁਕਮ ਚਾੜਿਆ ਸੀ ਕਿ ਜੀ ਪੰਜਾਬ ਦੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਬੁਲਾ ਕੇ ਨਵੀਂ ਯੋਜਨਾ ਦੇ ਹੱਕ 'ਚ ਮਤੇ ਪਵਾਓ।
ਹੂੰ
ਮੰਤਰੀ ਸਾਹਿਬ ਕਹਿੰਦੇ ਕਿ ਨਹੀਂ, ਤੀਹ ਤਰੀਕ ਤੱਕ ਸਾਡਾ ਇਜਲਾਸ ਹੈ, ਅਸੀਂ ਕੋਈ ਮਤਾ ਨਹੀਂ ਪਾਉਣਾ। ਚੰਗਾ ਲੱਗਿਆ, ਆਪਾਂ ਸਵਾਗਤ ਕੀਤਾ ਸੀ।
ਜੀ। ਹੂੰ
ਪਰ ਕੱਲ ਪੂਰੇ ਇਸ ਵਿਸ਼ੇਸ਼ ਇਜਲਾਸ ਦੇ ਵਿੱਚ ਗ੍ਰਾਮ ਸਭਾਵਾਂ ਦਾ, ਉਸ ਮਤੇ ਦਾ, ਕੇਂਦਰ ਦੇ ਹਮਲੇ ਦਾ ਜ਼ਿਕਰ ਤੱਕ ਨਹੀਂ ਆਇਆ।
ਹੂੰ ਸਹੀ ਗੱਲ ਆ।
ਤੁਸੀਂ ਕਹਿੰਦੇ ਕਿ ਕੇਂਦਰ ਇਹ ਧੱਕਾ ਕਰ ਰਿਹਾ ਜੀ, ਕੇਂਦਰ ਇਹ ਵਧੀਕੀ ਕਰ ਰਿਹਾ ਜੀ, ਸਾਡੇ ਉੱਤੇ ਜਬਰੀ ਥੋਪ ਰਿਹਾ ਜੀ, ਪਿੰਡਾਂ ਦੀਆਂ ਪੰਚਾਇਤਾਂ, ਗ੍ਰਾਮ ਸਭਾਵਾਂ ਸੰਪੂਰਨ ਸਰਕਾਰ ਨੇ, ਉਹ ਆਪ ਫੈਸਲਾ ਲੈਣ ਦਾ ਹੱਕ ਰੱਖਦੀਆਂ ਨੇ।
ਹੂੰ ਹੂੰ
ਤੁਸੀਂ ਕਹਿੰਦੇ ਕਿ ਬਿਲਕੁਲ ਜੀ ਮਤੇ ਪੈਣਗੇ ਪੰਜਾਬ ਦੀਆਂ ਗ੍ਰਾਮ ਸਭਾ ਚੋਂ, ਪਰ ਇਹ ਯੋਜਨਾ ਦੇ ਹੱਕ 'ਚ ਨਹੀਂ, ਵਿਰੋਧ 'ਚ ਪੈਣਗੇ ਜੀ, ਜਿਵੇਂ ਅਸੀਂ ਸੈਸ਼ਨ ਬੁਲਾਇਆ ਇਵੇਂ ਹਰ ਪਿੰਡ ਸੈਸ਼ਨ ਬੁਲਾਊਗਾ।
ਹੂੰ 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 ਸਹੀ ਹੈ।
ਕਰਦੇ ਫੈਸਲਾ ਨਹੀਂ ਕੀਤਾ ਤੁਸੀਂ।
ਜੀ।
ਨਾ ਵਿਰੋਧੀ ਧਿਰ ਦਾ ਇੱਕ ਵੀ ਲੀਡਰ ਤੱਥਾਂ ਨਾਲ ਬੋਲ ਸਕਿਆ ਕਿ ਸਾਡੇ ਸਮੇਂ 'ਚ ਮਨਰੇਗਾ ਕੀ ਕਰਦੀ ਸੀ, ਅਸੀਂ ਕੀ ਕੀਤਾ।
ਹੂੰ
ਨਾ ਮੌਜੂਦਾ ਧਿਰ ਬੋਲ ਸਕੀ। ਜਿਹੜੇ ਮਾੜੇ ਮੋਟੇ ਅੰਕੜੇ ਮੈਂ ਅਮਨ ਅਰੋੜਾ ਵਰਗਿਆਂ ਨੂੰ ਸੁਣ ਰਿਹਾ ਸੀ, ਚੀਮਾ ਵਰਗਿਆਂ ਨੂੰ, ਉਹ ਵੀ ਦਰੁਸਤ ਨਹੀਂ ਰੱਖ ਪਾ ਰਹੇ ਸੀ, ਉਹਨਾਂ 'ਚ ਵੀ ਝੋਲ ਮੋਲ ਬਹੁਤ ਸੀ।
ਅੱਛਾ। ਹੂੰ
ਸੋ ਇਸ ਲਈ ਕੁੱਲ ਮਿਲਾ ਕੇ ਕਾਗਜ਼ੀ ਸ਼ੇਰ ਸੀ ਜਨਾਬ, ਜਿਨ੍ਹਾਂ ਨੇ ਆਪਣੀ ਦਹਾੜ ਦੇ ਰਾਹੀਂ ਬਸ ਕੇਂਦਰ ਨੂੰ ਹੀ ਕਿਹਾ ਕਿ ਜੀ ਅਸੀਂ ਆਪਣੀਆਂ ਫਾਰਮੈਲਿਟੀਆਂ ਪੂਰੀਆਂ ਕੀਤੀਆਂ।
ਹੂੰ ਸਹੀ ਗੱਲ।
ਬੇਸ਼ੱਕ ਸੁਨੇਹਾ ਵੱਡਾ ਸੀ, ਦਿਨ ਵੱਡਾ ਸੀ, ਪੰਜਾਬ ਪਹਿਲ ਕਰਨ ਵਾਲਾ ਪਹਿਲਾ ਸੂਬਾ ਹੈ,
ਹੂੰ ਜੀ ਜੀ।
ਪਰ ਜਿਹੜਾ ਸਵਾਲ ਇਸੇ ਇਜਲਾਸ ਦੇ ਹਵਾਲੇ ਨਾਲ ਸੁਖਪਾਲ ਖਹਿਰਾ ਨੇ ਖੜਾ ਕੀਤਾ, ਉਹਦਾ ਜਵਾਬ ਕਿਉਂ ਨਹੀਂ ਦਿੱਤਾ ਫਿਰ ਸਰਕਾਰ
ਹੂੰ
ਕਿ ਬਈ ਮਾਨਸੂਨ ਸੈਸ਼ਨ ਬੁਲਾਉਣਾ ਹੁੰਦਾ ਹੈ, ਸਰਦ ਰੁੱਤ ਇਜਲਾਸ ਬੁਲਾਉਣਾ ਹੁੰਦਾ ਹੈ, ਬਜਟ ਇਜਲਾਸ ਬੁਲਾਉਣੇ ਹੁੰਦੇ ਨੇ, ਹੈ ਉਹਨਾਂ 'ਚ ਜ਼ੀਰੋ ਓਵਰ ਵੀ ਹੁੰਦਾ ਹੈ, ਹਰ ਐਮਐਲਏ ਨੂੰ ਆਪਣੇ ਹਲਕੇ ਦੀ ਗੱਲ ਕਰਨ ਦਾ ਮੌਕਾ ਮਿਲਦਾ ਹੈ, ਉਹ ਤੁਸੀਂ ਸਾਰੇ ਮਾਰ ਦਿੰਦੇ ਹੋ, ਵਿਸ਼ੇਸ਼ ਇਜਲਾਸ ਮਾਰ ਹੋ ਗਏ ਤੁਸੀਂ ਤਾਂ।
ਹੂੰ ਹੂੰ ਹੂੰ
ਇੱਕ ਦਿਨ ਦਾ ਸੈਸ਼ਨ ਬੁਲਾ ਕੇ ਡੰਗ ਟਪਾਓ ਤੇ ਕਹਿਣ ਨੂੰ ਹੋਊਗਾ ਜੀ ਅਸੀਂ ਇੰਨੇ ਸੈਸ਼ਨ ਬੁਲਾਏ,
ਹੂੰ ਸਹੀ।
ਤੇ ਉਹਦੇ ਜਵਾਬ ਕਿਹੋ ਜਿਹੇ ਆਉਂਦੇ ਨੇ, ਇਹਨਾਂ ਨੂੰ ਬਾਹਰ ਕੱਢੋ ਜੀ, ਇਹਨਾਂ ਨੂੰ ਕੱਢੋ। ਇਹਦਾ ਮਤਲਬ ਤੁਸੀਂ ਕਾਗਜ਼ੀ ਪੱਤਰੀ ਦਰੁਸਤ ਰਹਿਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਹਕੀਕਤ 'ਚ ਲੜਾਈ। ਅੱਜ ਦੇ ਕੱਲ ਦੇ ਉਸ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਫੈਸਲਾ ਲੈ ਕੇ ਨਹੀਂ ਕੋਈ ਆ ਸਕੇ ਕਿ ਅਸੀਂ ਅਗਲੀ ਲੜਾਈ ਕਿਵੇਂ ਲੜਨੀ ਆ, ਇਸ ਲਈ ਕਾਗਜ਼ੀ ਸ਼ੇਰ ਦੀ।